ਚੈੱਕ ਨਹੀਂ ਬੀਬਾ ਜੱਟ ਦੀ ਆ ਚੱਲੇ ਸਰਦਾਰੀ, ਲੱਗੇ ਜੈਕ ਨਹੀਂ, ਵੱਡੇ ਚੈੱਕ ਨਹੀਂ, ਉੱਤੇ ਵਾਲੇ ਨਾਲ ਲਾਈ ਬੈਠਾ ਲਾਈ ਬੈਠਾ, ਕੋਈ ਸ਼ੱਕ ਨਹੀਂ ਲੱਗਦਾ।
ਹਾਂਜੀ ਬਈ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਸਾਰਿਆਂ ਦੇ? ਸਾਰੇ ਠੀਕ ਠਾਕ ਹੋ? ਤੇ ਲੈ ਬਈ ਮਿੱਤਰੋ, ਅੱਜ ਫਿਰ ਆਪਾਂ ਲੈ ਕੇ ਆਏ ਹਾਂ ਕਾਲੋ ਨੂੰ, ਤੇ ਆਜੋ ਫਿਰ ਬਈ ਆਪਾਂ ਕਰਦੇ ਹਾਂ ਗੱਲ ਕਾਲੋ ਨਾਲ, ਤੇ ਬਈ ਵੀਡੀਓ ਨੂੰ ਲਾਸਟ ਤੱਕ ਬਣੇ ਰਹੋ ਤੇ ਆਜੋ ਫਿਰ ਕਰੀਏ ਗੱਲ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਇੱਥੇ ਲਾਉਣਾ ਆਪਾਂ। ਠੀਕ ਆ ਮੁੰਡਿਓ, ਠੀਕ ਠਾਕ ਜੋ? ਆ ਜੀ ਆਪਣਾ ਹੈਪੀ ਬਰਥਡੇ ਵਾਲਾ ਮੁੰਡਾ,
ਤੇ ਫਿਰ ਸਾਡੇ ਮੁੰਡੇ ਅੱਜ ਬਰਥਡੇ ਆ। Happy birthday to
ਇਹਦਾ ਆਪਾਂ ਕੱਟਣਾ ਅੱਜ ਕੇਕ।
happy birthday ਸਾਰੇ ਜਣੇ ਬਹੁਤ ਬਹੁਤ ਮੁਬਾਰਕਾਂ ਦੋ।
ਹੈਪੀ ਬਰਥਡੇ ਟੂ ਦੋ। ਵੀ ਦੱਸ, ਤੈਨੂੰ ਪਤਾ ਹੋਣਾ ਚਾਹੀਦਾ ਵੀ ਅੰਦਰ ਮੁੰਡੇ ਕੰਮ ਕਰੀ ਜਾਂਦੇ, ਬਾਹਰੋਂ ਆਏ ਬੰਦੇ ਦੋ ਤਿੰਨ ਜਣੇ ਲਾ ਲੱਗੇ ਹੋਏ ਆ। ਪਹਿਲੀ ਗੱਲ ਤਾਂ ਸਾਰੇ ਜਣੇ ਇੰਨੇ ਬੈਠੇ ਯਾਰ, ਮੈਂ ਤੁਹਾਨੂੰ ਕੀ ਆਖਾਂ ਯਾਰ, ਹਨਾ? ਕੋਈ ਆਪਣੇ ਘਰਾਂ 'ਚ ਆਉਂਦਾ, ਕੋਈ ਬਾਹਰੋਂ ਕੰਮ ਕਾਰ ਕਰਦਾ, ਕੋਈ ਮਿਸਤਰੀ ਵਗੈਰਾ ਕੁਛ ਵੀ ਆਉਂਦੇ ਬਾਹਰੋਂ, ਤੇ ਆਪਣੀਆਂ ਬੁੜੀਆਂ ਕੀ ਆ, ਅੰਦਰੋਂ ਬਾਹਰ ਚਲੀਆਂ ਜਾਂਦੀਆਂ ਜਾਂ ਸਾਈਡ 'ਤੇ ਹੋ ਜਾਂਦੀਆਂ। ਯਾਰ ਕੀ ਸਿਸਟਮ ਕੀ ਯਾਰ ਇਹਨਾਂ ਦਾ? ਮੈਨੂੰ ਇਹ ਲੋਕ ਕਿੱਥੋਂ ਆਏ ਆ, ਮੈਨੂੰ ਸਮਝ ਹੀ ਨਹੀਂ ਆ ਰਹੀ ਇਹਨਾਂ ਦੀ ਯਾਰ, ਵੀ ਜਮਾਂ ਹੀ ਹੈ ਹੀ ਨਹੀਂ, ਹਨਾ? ਉਹ ਜਾਓ ਆ ਦੀਪ ਦਾ ਵੀ ਕਮਾਲ ਹੋਈ ਪਤੰਦਰਾ ਦੀ, ਤੂੰ ਵੀ ਦੱਸ ਯਾਰ, ਸਿਆਣਾ ਬਿਆਣਾ ਬੰਦਾ ਤੂੰ ਪਤੰਦਰਾ, ਦੱਸ ਬੁੜੀਆਂ ਨੂੰ ਵਿੱਚੇ ਭਾਈ ਵੀ ਬੈਠਾ, ਸਮਝ ਨਹੀਂ। ਦੋ ਮਿੰਟ ਤੁਸੀਂ ਬਾਹਰ ਜਾਓ, ਦੂਸਰੇ ਕਮਰੇ 'ਚ ਜਾ ਵੜੋ, ਹਨਾ? ਤੇ ਕਮਾਲ ਹੋਈ ਪਈ ਆ। ਤੇ ਆ ਸਾਡੀ ਕਾਲ ਨੂੰ ਤਾਂ ਬਈ ਸ਼ਰਮ ਹੀ ਆਣੀ ਯਾਰ, ਇਹ ਤਾਂ ਨਾ ਵਿਚਾਰੀ ਕੀ ਕਵਾਂ ਯਾਰ, ਥੋੜ੍ਹਾ ਦਿਮਾਗ ਇਹਦਾ ਘੱਟ ਆ, ਇਹ ਤਾਂ ਵਿਚਾਰੀ ਐਂ ਕਰੀ ਜਾਂਦੀ ਰਹਿੰਦੀ ਹੈਪੀ ਬਰਥਡੇ ਟੂ you. ਲੈ ਦੱਸ
ਕਰੀ ਜਾਂਦੇ ਆ। ਹਾਂ ਬਈ ਚੋਬਰਾ।
ਪਤੰਦਰਾ, ਮੈਂ ਤੈਨੂੰ ਮਾੜਾ ਮੋਟਾ ਸਿਆਣਾ ਸਮਝਦਾ ਸੀ, ਤੂੰ ਮਤਲਬ ਕਾਲੋ ਨਾਲੋਂ ਵੀ ਟੱਪਿਆ ਪਿਆ ਹੈਂ। ਤੂੰ ਵੀ ਪਤਾ ਨਹੀਂ ਉਹਦੇ ਨਾਲ ਰਹਿ ਕੇ ਉੱਦਾਂ ਦਾ ਹੋ ਗਿਆ ਕਿ ਕੀ ਸਿਸਟਮ ਕਿ ਪਹਿਲਾਂ ਹੀ ਇੱਦਾਂ ਦਾ ਸੀਗਾ। ਮੈਂ ਤੈਨੂੰ ਹੁਣੀ ਵੇਖਿਆ ਪਤੰਦਰਾ, ਤੂੰ ਤਾਂ ਜਮਾਂ ਹੀ ਤੂੰ ਵੀ ਸਿਰਾ ਹੀ ਲਾਈ ਖੜਾ। ਮਾੜਾ ਮੋਟਾ ਯਾਰ, ਮਾੜੇ ਮੋਟੇ ਸੰਗ ਸ਼ਰਮ ਕਰ ਲਿਆ ਕਰੋ। ਕਿੱਧਰ ਫੋਨ ਚੱਕੇ ਵਿੱਚ ਤੁਸੀਂ ਦੱਸ। ਉਹ ਵੀ ਬੰਦੇ ਵੀ ਜਿਹੜੇ ਕੰਮ ਕਰਨ ਵਾਲੇ ਆਏ ਹੋਣਗੇ, ਉਹ ਵੀ ਕਹਿੰਦੇ ਨੇ ਕਿਹੋ ਜਿਹੇ ਬੰਦੇ ਯਾਰ, ਪਾਗਲ ਜਿਹੇ, ਕਿੱਥੇ ਅਸੀਂ ਆ ਗਏ ਵਾਈਫਾਈ ਲਾਉਣੇ, ਤੂੰ ਤਾਂ ਰਹਿਣ ਹੀ ਦਿੰਦੇ ਲਾਉਣ ਨੂੰ, ਹਨਾ? ਉਹ ਵੀ ਕਹਿੰਦੇ ਨੇ ਕੋਈ ਇਹਨਾਂ ਨੂੰ ਸ਼ਰਮ ਹੀ ਆਈ ਜਾਣੀ, ਵਿੱਚੇ ਫੋਨ ਭੜਕਾਉਂਦੇ ਫਿਰਦੇ। ਦੱਸ ਵੀ ਜਿਵੇਂ ਨਾ ਬੜੇ ਹੋਮਲੈਂਡ 'ਚ ਫਿਰਦੇ ਹੁੰਦੇ ਪਤੰਦਰਾ, ਐਂ ਫੋਨ ਚੱਕੀ ਫਿਰਦਾ, ਦੱਸ ਕਮਾਲ ਹੋਈ ਪਈ ਯਾਰ।
ਉਹ ਭੈਣ ਚੱਲੇ ਨੀ ਓਏ, ਉਹ ਮਾਮਾ ਕਦੇ ਉਹ ਭਰਾਵਾ ਚੱਲਦੇ ਨੀ ਆ, ਚੱਲ ਟੂ ਟੂ
ਭੈੜੀ ਹੋਈ ਬਈ, ਭੈੜੀ ਹੋਈ। ਤੁਹਾਡੇ ਪਟਾਕੇ ਤਾਂ ਹੁਣ ਚੱਲੇ ਆ। ਬਸ ਬਸ ਯਾਰ, ਇਹ ਕਿ ਮੈਂ ਡਰ ਗਿਆ ਬਈ, ਇਹ ਤਾਂ ਡਰ ਗਿਆ। ਬਈ ਸਹੀ ਕੰਮ ਕੀਤਾ ਬਈ, ਆਹ ਕੰਮ ਸਹੀ ਆ। ਨਾ ਯਾਰ ਡਰ।
ਆ ਦੱਸੋ, ਆਹ ਕੋਈ ਬਰਥਡੇ ਮਨਾਉਣ ਵਾਲੇ ਲੱਛਣ ਹੈਗੇ ਇਹਨਾਂ ਦੇ? ਕੋਈ ਬਰਥਡੇ ਮਨਾਉਂਦੇ ਪਏ, ਦੱਸ ਕਮਾਲ ਹੋਈ ਪਈ ਆ। ਕੀ ਦੱਸ ਸ਼ੋਰ ਨੂੰ ਵੀ ਜਿਹੜਾ ਜਿਹਦਾ ਵਿਚਾਰੇ ਦਾ ਜਨਮ ਦਿਨ, ਉਹਨੂੰ ਵਿਚਾਰੇ ਨੂੰ ਡਰਾਈ ਜਾਂਦੇ ਪਤੰਦਰ, ਕੀ ਚੀਕਾਂ ਮਾਰੀ ਜਾਂਦੇ ਬਿਨਾਂ ਗੱਲ ਤੋਂ। ਪਹਿਲਾਂ ਅਗਲਾ ਕੇਕ ਕੱਟਦਾ ਕੋਈ ਸਿਸਟਮ ਹੈ ਅਤੇ ਕੀ ਗੰਦ ਪਾਈ ਜਾਂਦੇ ਦੱਸ। ਉਹ ਮਗਰ ਖੜਾ ਪਤੰਦਰਾ, ਤੂੰ ਵੀ ਨਾ, ਮੈਂ ਹੁਣ ਤੈਨੂੰ ਕੀ ਕਹਾਂ, ਮੈਂ ਤੈਨੂੰ ਇਹੀ ਕਹੂੰਗਾ ਹੁਣ ਕਾਲੋ ਵਾਲਿਆ ਤੇਰਾ ਵੀ ਕੋਈ ਹਾਲ ਨਹੀਂ ਗਾ। ਕੀ ਸਟੂਲਿਆਂ ਤਰ੍ਹਾਂ ਉਂਗਲੀਆਂ ਹਿਲਾਈ ਜਾਂਦਾ ਪਤੰਦਰਾ, ਦੱਸ ਸਿਆਣਾ ਬਿਆਣਾ ਬੰਦਾ ਯਾਰ। ਮੈਂ ਤੈਨੂੰ ਫੇਰ ਤੈਨੂੰ ਮੈਂ ਸਿਆਣਾ ਬਿਆਣਾ ਕਹੀ ਜਾਂਦਾ, ਪਰ ਯਾਰ ਨਹੀਂ, ਤੇਰਾ ਵੀ ਨਾ ਹੱਦ ਹੋਈ ਪਈ ਭਰਾ, ਤੂੰ ਕਾਲੋ ਨੂੰ ਵੀ ਦੋ ਗੁਣਾ ਉੱਤੋਂ ਦੀ ਆ, ਪਤਾ ਨਹੀਂ ਕਿਹੋ ਜਿਹਾ, ਕਮਾਲ ਹੋਈ ਪਈ ਤੇਰੀ ਵੀ। ਦੱਸ ਤੈਨੂੰ ਮਾੜਾ ਮੋਟਾ ਬਾਹਰ ਅੰਦਰ ਨਿਕਲਣ ਦਾ ਪਤਾ ਹੋਣਾ ਚਾਹੀਦਾ ਹੈ। ਦੱਸ ਕੋਈ ਵੀ ਬੰਦਾ ਤੁਹਾਡੇ ਜਨਮ ਦਿਨ 'ਤੇ ਕੋਈ ਚੱਜ ਦਾ ਨਹੀਂ ਹੈਗਾ, ਸਾਰੇ ਇੱਕੋ ਜਿਹੇ ਵੂ ਵੂ ਕਰੀ ਜਾਂਦੇ। ਦੱਸ ਲੈ ਕਮਾਲ ਹੋਈ, ਜਨਮ ਦਿਨ ਢੰਗ ਨਾਲ ਮਨਾਉਂਦੇ ਕੋਈ ਕਿ ਤੁਸੀਂ ਪਹਿਲਾਂ ਮਨਾਉਣ ਲੱਗੇ, ਲੋਕਾਂ ਨੇ ਵੀ ਮਨਾਏ। ਉੱਥੇ ਵੇਖ ਵੂਖ ਲਓ ਭਰਾ, ਵੀਡੀਓ ਵੂਡੀਓ ਵੇਖ ਲਿਆ ਕਰੋ ਕਿਵੇਂ ਲੋਕੀ ਸੈਲੀਬ੍ਰੇਟ ਕਰਦੇ ਆ, ਕਮਾਲ ਹੋਈ ਪਈ ਦੱਸ।
ਇਹਨੂੰ ਜਾਣ ਕੇ ਭਰੀ।
ਫਿਰ ਕੇਕ ਤਾਂ ਕੱਟੇ ਨਿਕਲੇ, ਉਹ ਚਲਾਇਆ ਕੇਕ ਤਾਂ ਕੱਟ ਦੋ। ਮੁੰਡਾ ਡਰ ਗਿਆ, ਮੁੰਡਾ ਡਰ ਕੇ ਭੱਜ ਗਿਆ ਫਿਰ ਹੁਣ ਲੈ ਕੇ। ਹੁਣ ਤਾਂ ਇਹ ਸਾਫ਼ ਹੋ ਜਾਊਗਾ ਓਏ ਕੇਕ, ਜੇ ਹੁਣ ਸਾਫ਼ ਕਰ ਲਾ।
ਬਸ ਇੱਥੋਂ ਹੀ ਪਤਾ ਲੱਗਦਾ ਮੱਥੇ 'ਤੇ ਨਹੀਂ ਲਿਖਿਆ ਹੁੰਦਾ ਗਾ ਵੀ ਦੱਸ ਹੈ ਵੀ ਤੁਸੀਂ ਪਹਿਲਾਂ ਲੋ ਬੰਦਾ ਕੇਕ ਕੱਟਦੇ ਆ ਅਤੇ ਫਿਰ ਉਸ ਤੋਂ ਬਾਅਦ ਕੋਈ ਸੈਲੀਬ੍ਰੇਟ ਕਰਦੇ, ਕੋਈ ਬਾਅਦ 'ਚ ਕੋਈ ਕੁਛ ਵੀ ਚਲਾਉਣਾ ਵਗੈਰਾ ਬਾਅਦ 'ਚ ਕਰਦੇ ਆ। ਪਤੰਦਰੋਂ ਤੁਸੀਂ ਪਹਿਲਾਂ ਹੀ ਪਟਾਕੇ ਪਾਈ ਜਾਂਦੇ, ਕੇਕ ਤੁਸੀਂ ਕੱਟਿਆ ਨਹੀਂ, ਨਾ ਤੁਸੀਂ ਸ਼ੋਰ ਨੂੰ ਕੇਕ ਕਟਾਇਆ, ਨਾ ਉਹਦੇ ਮੂੰਹ ਨੂੰ ਲਾਇਆ ਜਿਹਦਾ ਬਰਥਡੇ ਹੈ। ਪਹਿਲਾਂ ਤੁਸੀਂ ਕੇਕ ਉਹ ਜਿਹੜੇ ਹੁੰਦੇ ਗੁਬਾਰੇ ਜਿਹੇ ਨਾਲ, ਲਿਫਾਫਿਆਂ ਨਾਲ, ਪੱਤਿਆਂ ਨਾਲ ਭਰਤਾ, ਦੱਸ ਕਿੰਨਾ ਤੇ ਉਹੀ ਤੁਸੀਂ ਮੋਜਾਮੇ ਸ਼ੋਰ ਦੇ ਅੰਦਰ ਪਾਓਗੇ, ਹੈਂ, ਉਹਨੂੰ ਖਵਾਓਗੇ, ਉਹੀ ਅੰਦਰ ਜਾਊਗਾ। ਮਾੜਾ ਮੋਟਾ ਯਾਰ ਦਿਮਾਗ ਤੋਂ ਕੰਮ ਲੈ ਲਿਆ ਕਰੋ। ਦੱਸ ਤੁਸੀਂ ਕੇਕ ਤਾਂ ਕੱਟ ਲਓ, ਕੇਕ ਕੱਟਣ ਤੋਂ ਪਹਿਲਾਂ ਮੂੰਹ ਸਿਰ ਲਬੇੜ ਲਿਆ ਆਪਦੇ, ਦਰ ਫਿੱਟੇ ਮੂੰਹ ਤੁਹਾਡੇ ਯਾਰ। ਕਿੱਥੋਂ ਆਈ ਜਨਸੰਖਿਆ ਯਾਰ, ਮੈਨੂੰ ਸਮਝ ਨਹੀਂ ਆਉਂਦੀ ਇਹ ਕਿਹੜੀ ਕੰਟਰੀ ਤੋਂ ਆਏ ਵੀਰੇ।
ਕੇਕ ਤਾਂ ਖਾਓ ਥੋੜਾ, ਇਹਨੂੰ ਖੜ ਜਾ, ਆ ਲੈ ਚੀਜੀ, ਐਨ ਥੋੜਾ ਕੇਕ। ਧੱਕਾ ਭਾਜੀ।
ਲੈ ਦੱਸੋ ਕਿਵੇਂ ਪਾਗਲਾਂ ਵਾਂਗੂ ਪਹਿਲਾਂ ਉਹਨੂੰ ਕੋਈ ਕੇਕ ਨਹੀਂ ਚੱਜ ਨਾਲ ਕਟਾਉਂਦੇ ਪਏ ਵਿਚਾਰੇ ਨੂੰ, ਜਵਾਕ ਨੂੰ, ਪਹਿਲਾਂ ਗੁਬਾਰੇ ਫੋੜਨ ਲੱਗ ਗਏ। ਦਰ ਫਿੱਟੇ ਮੂੰਹ ਤੁਹਾਡੇ ਯਾਰ, ਇਹ ਕਿਹੜੀ ਕੰਟਰੀ 'ਚੋਂ ਆਏ ਆ ਭਰਾ, ਮੈਨੂੰ ਸਮਝ ਨਹੀਂ ਆਉਂਦੀ ਕਿੱਥੋਂ ਆਏ ਆ। ਮੈਨੂੰ ਪੰਜਾਬ ਦੀ ਇਹ ਜਨ- ਜਨਸੰਖਿਆ ਨਹੀਂ ਲੱਗਦੀ, ਇਹ ਤਾਂ ਬਿਹਾਰ ਬਹੂਰ 'ਚੋਂ ਆਏ ਪਤੰਦਰ। ਦੱਸ ਕਮਾਲ ਹੋਈ ਪਈ ਇਹਨਾਂ ਨੂੰ, ਇਹਨਾਂ ਨੂੰ ਸੂਹ ਮੱਤ ਹੀ ਹੈ ਨਹੀਂ ਯਾਰ। ਤੁਸੀਂ ਪਹਿਲਾਂ ਕੇਕ ਕੱਟੋ, ਕੇਕ ਸੈਲੀਬ੍ਰੇਟ ਕਰੋ, ਉਹਨੂੰ ਕੇਕ ਨੂੰ ਖਵਾਓ ਪਹਿਲਾਂ, ਚਲੋ ਜਵਾਕ ਨੂੰ ਵੀ ਖਵਾਓ ਹੈ ਨਾ, ਸਾਰਿਆਂ ਨੂੰ ਪਲੇਟਾਂ 'ਚ ਪਾ ਕੇ, ਉਸ ਤੋਂ ਬਾਅਦ ਕਿਤੇ ਜਾ ਕੇ ਜਵਾਕ ਚੱਲ ਫੋੜ ਦਿੰਦੇ ਗਾ ਗੁਬਾਰੇ, ਸਾਰੇ ਹੀ ਫੋੜਦੇ, ਠੀਕ ਆ। ਕੋਈ ਬਸ ਸਿਆਣੇ ਬਣੇ ਲੱਗੇ ਪਏ ਕੀ ਕੌਮ ਰੌਲਾ ਪਾ ਪਾ ਕੇ ਤੁਸੀਂ ਸ਼ੋਰ ਰਵਾ ਤਾ, ਦੱਸ ਕਮਾਲ ਹੋਈ ਪਈ ਯਾਰ। ਤੁਸੀਂ ਤਾਂ ਯਾਰ ਗਧਿਆਂ ਨਾਲੋਂ ਟੱਪ ਗਏ ਪਤੰਦਰੋ। ਦੱਸ ਮਾੜੀ ਮੋਟੀ ਯਾਰ ਜੇ ਇਹੋ ਜਿਹੀ ਗੰਦ ਪਾਉਣਾ ਤੁਸੀਂ ਵਲੋਗ ਬਣਾਏ ਨਾ ਕਰੋ, ਪਹਿਲਾਂ ਵੇਖਿਆ ਤਾਂ ਕਰੋ ਕੰਟੈਂਟ ਕਿਹੋ ਜਿਹੇ ਚਾਹੀਦੇ ਕਿਹੋ ਜਿਹੇ ਨਹੀਂ। ਪਤੰਦਰੋ ਤੁਸੀਂ ਤਾਂ ਜਮਾਂ ਹੀ ਯਾਰ ਸਿਰਾ ਹੀ ਲਾ ਤਾ, ਮੈਂ ਨਾ ਕੀ ਆਖਾਂ ਤੁਹਾਨੂੰ, ਇਸ ਚੀਜ਼ ਦਾ ਨਾਂ ਹੀ ਹੈ ਨਹੀਂ ਗਾ।
ਭਾਜੀ ਧੱਕਾ ਕਰੀ ਜਾਂਦਾ, ਕਿੱਦਾਂ ਕਰਦੇ?
ਓ ਤਾਰ ਨਾ ਤੋੜ ਦਿਓ।
ਬਸ ਤੂੰ ਨਾ ਕਿਸੇ ਗੱਲੋਂ ਪਿੱਛੇ ਰਹਿ ਜੀ, ਬਸ ਤੇਰੀ ਕਸਰ ਹੀ ਰਹਿ ਗਈ ਸੀਗੀ ਬਸ। ਉੱਤੇ ਹਨੇਰੇ 'ਚ ਖੜੀ ਐਂ ਲੱਗਦੀ ਜਿਵੇਂ ਪਤਾ ਨਹੀਂ ਭੂਤ ਭਾਤ ਹੁੰਦੀ, ਮੂੰਹ ਤੇ ਤੇਰਾ ਦਿਖਦੇ ਨਹੀਂ ਕਾਲੋ, ਦੰਦ ਹੀ ਦਿਖਦੇ, ਮਰ ਜਾਣੀ ਹੈ, ਮੂੰਹ ਕਿੱਥੇ ਲੁਕੋ ਕੇ ਆਉਣੀ ਹੈ? ਹੈਂ, ਜਦੋਂ ਕਿਸੇ ਫੰਕਸ਼ਨ ਫੰਕਸ਼ਨ ਤੇ ਜਾਨੀ ਹੈ ਮੇਰੀ ਭੈਣ, ਕੋਈ ਮਾੜਾ ਮੋਟਾ ਪਾਊਡਰ ਪੂਡਰ ਲਾ ਲਿਆ ਕਰ, ਕੀ ਪਤਾ ਚੌਂਕਣ ਹੀ ਲੱਗ ਜੇ। ਹੈਂ, ਕਮਾਲ ਹੋਈ ਪਈ ਆ। ਤੈਨੂੰ ਪਤਾ ਹਨੇਰੇ 'ਚ ਜਾਣਾ ਮੈਂ, ਹਨੇਰੇ 'ਚ ਵੈਸੇ ਤੂੰ ਗਵਾਚ ਜਾਂਦੀ ਆ, ਪਰ ਇੱਕ ਚੀਜ਼ ਰੱਬ ਨੇ ਤੈਨੂੰ ਸਹੀ ਦਿੱਤੀ ਆ, ਹਨੇਰੇ 'ਚ ਗਵਾਚ ਤਾਂ ਜਾਣੀ ਆ, ਪਰ ਰੱਬ ਨੇ ਨਾ ਤੇਰੇ ਦੰਦ ਐਲ ਈ ਡੀ ਲਾਈਟਾਂ ਵਰਗੇ ਆ, ਮਰ ਜਾਣੀ ਆ, ਬਾਹਲੇ ਘੈਂਟ ਆ।
ਆਹ ਕਿਉਂ ਕੀਤਾ ਬਈ, ਗਲਤ ਗੱਲ ਆ।
ਬਈ ਇਹ ਤੇਰੇ ਪਹਿਲਾਂ ਫੈਂਟ ਪੋਸ਼ਣ ਲੱਗਾ ਹੀ, ਉਹ ਲਾਉਣਾ ਸੀਗਾ ਹੁਣ।
ਸਹੀ ਆ। ਕੀ ਕਹਿੰਦਾ ਯਾਦ ਕਰਤਾ ਹੋਏਗਾ ਉੱਪਰੋਂ।
ਇੱਧਰ ਇੱਕੋ ਇੱਕੋ ਇੱਧਰ।
ਇੱਧਰ ਖਿੱਚ।
ਬਹੁਤ ਹੀ ਜ਼ਿਆਦਾ ਬਿਊਟੀਫੁਲ ਲੱਗ ਰਹੀ ਹੈ ਭਾਬੀ।
ਓਹੋ, ਤੁਹਾਡਾ ਭਲਾ ਹੋ ਜੇ, ਤੁਹਾਡਾ ਕੇਕ ਦਾ ਕੀ ਜਲੂਸ ਕੱਢਿਆ ਪਤੰਦਰੋ। ਕੇਕ ਦਾ ਤੁਸੀਂ ਜਿਵੇਂ ਗਾਂ ਨੇ ਗੋਹਾ ਖਿਲਾਰਿਆ ਹੁੰਦਾ, ਉਹ ਹਾਲ ਬਣਿਆ ਪਿਆ ਪਤੰਦਰੋ। ਦੱਸ ਕਿੰਨਾ ਬੇੜਾ ਗਰਕ ਕੀਤਾ ਕੇਕਾਂ ਦੀ, ਦੋਨਾਂ ਦੀ ਜਖਣਾ ਪੱਟੀ ਪਈ ਆ। ਤੁਸੀਂ ਹੁਣ ਕੀ ਯਾਰ ਮੈਂ ਤੁਹਾਨੂੰ ਆਖਾਂ, ਮੈਂ ਨਾ ਗਾਲਾਂ ਕੱਢਣ ਨੂੰ ਜੀ ਕਰਦਾ ਮੈਨੂੰ ਤੁਹਾਨੂੰ ਵੀ ਪਤੰਦਰੋ। ਦੱਸ ਲੋਕੀ ਕੋਈ ਚਮਚਿਆਂ ਵਗੈਰਾ ਨਾਲ ਕੇਕ ਪਾਉਂਦੇ, ਚਮਚਿਆਂ ਨਾਲ ਖਾਂਦੇ, ਤੁਸੀਂ ਤਾਂ ਫਿਰ ਉਹੀ ਗੱਲ ਨਾ ਪਾਗਲਾਂ ਤਰ੍ਹਾਂ ਕਿਵੇਂ ਉਂਗਲਾਂ ਮਾਰ ਮਾਰ ਕੇ ਕਿਵੇਂ ਗੰਦ ਪਾ ਰੱਖਿਆ। ਤੁਹਾਡੇ ਘਰੇ ਕੋਈ ਆਏ, ਤੁਸੀਂ ਉਹਨੂੰ ਕਹੋ ਨਾ, ਤੁਸੀਂ ਕੋਈ ਚੱਜ ਦਾ ਬੰਦਾ ਜੇ ਉਹਨੂੰ ਤੁਸੀਂ ਕਹੋ ਬਾਈ ਕੇਕ ਖਾ ਲਾ, ਉਹ ਵੇਖ ਕੇ ਉਹ ਉਲਟੀ ਕਰ ਦੇਣੀ, ਉਹਨੇ ਕਹਿਣਾ ਨਾ ਭਰਾ ਮੈਨੂੰ ਭਲਾ ਦਸ ਹਜ਼ਾਰ ਨਾਲ ਦਿਓ, ਮੈਂ ਤਾਂ ਵੀ ਕੇਕ ਨਾ ਖਾਵਾਂ ਤੁਹਾਡਾ। ਦੱਸ ਕੀ ਯਾਰ, ਹੱਥ ਲਵੇੜੇ ਪਾਗਲਾਂ ਤਰ੍ਹਾਂ, ਮੂੰਹ ਲਵੇੜੇ, ਕੇਕਾਂ ਦਾ ਕੀ ਜਲੂਸ ਕੱਢਿਆ ਤੁਸੀਂ। ਕੋਈ ਕੇਕ ਕੱਟਣੀ ਆ ਤੁਸੀਂ ਜਖਣਾ ਹੀ ਲਾ ਦੀ। ਇਸ ਤੋਂ ਵਧੀਆ ਵਿਚਾਰੇ ਜਵਾਕ ਦਾ ਬਰਥਡੇ ਮਨਾਉਣ ਨੂੰ ਰਹਿਣ ਹੀ ਦਿੰਦੇ ਪਤੰਦਰੋ। ਦੱਸ ਕਿ ਗਰੀਬ ਨੂੰ ਹੀ ਦੇ ਦਿੰਦੇ ਕੋਈ ਸੌ ਪੰਜਾਹ। ਕੀ ਯਾਰ ਤੁਹਾਡਾ ਹਾਲ ਆ ਯਾਰ, ਜਮਾਂ ਹੀ ਯਾਰ ਮੈਂ ਨਾ ਸੱਤਿਆਨਾਸ ਸਾਰਾ ਹੱਥ ਪਹਿਲ ਗੰਦੇ ਲੱਗੇ, ਸਾਰਾ ਕੋਮਲ ਕਬਾਰ ਸਾਰਾ ਕਹਿੰਦੇ ਮੁੰਡੇ ਨੂੰ ਖਵਾਉਂਗੇ ਹੁਣ ਤੁਸੀਂ ਜਵਾਕ ਨੂੰ। ਕੀ ਯਾਰ ਤੁਸੀਂ ਬੰਦੇ ਆ ਕਿ ਤੁਸੀਂ ਕੀ ਆ, ਕਿੱਥੋਂ ਆਏ ਤੁਸੀਂ ਕੁੜੀ ਆ ਤੁਸੀਂ ਉਹਦੇ ਕਹਿਣਾ ਨਾ ਭਈਆਂ ਤੋਂ ਵੀ ਟੱਪ ਗਏ ਬਈ, ਭਈਏ ਵੀ ਮਾੜੀ ਮੋਟੀ ਇਸ ਤੋਂ ਵਧੀਆ ਸਫਾਈ ਰੱਖਦੇ ਆ, ਭਈਏ ਵੀ ਇਸ ਤੋਂ ਸੌ ਗੁਣਾ। ਤੁਸੀਂ ਤਾਂ ਪਤੰਦਰੋਂ ਪਤਾ ਨਹੀਂ ਕਿਹੜੀ ਉਹਦੇ ਕਹਿਣਾ, ਮੈਂ ਤੈਨੂੰ ਕੀ ਦੱਸਾਂ ਹੁਣ, ਬਸ ਮੈਨੂੰ ਚੁੱਪ ਹੀ ਰਹਿਣ ਦੇ ਬਸ। ਕਾਲੋ ਕਾਲੋ ਤੂੰ ਨਾ ਮੈਂ ਨਾ ਜਿੱਥੇ ਜਾਣੀ ਨਾ ਤੂੰ ਖਲਾਰਾ ਹੀ ਪਾ ਦੇਣੀ, ਮਰ ਜਾਣਗੇ। ਤੂੰ ਕੀ ਜੀ ਬੁੜੀ ਆ, ਮੈਨੂੰ ਸਮਝ ਨਹੀਂ ਆਉਂਦੀ ਤੇਰੇ। ਦੱਸ ਲਾ ਕੀ ਜਿਵੇਂ ਗੋਹਾ ਖਿਲਾਰਿਆ ਹੁੰਦਾ, ਕਮਾਲ ਹੋਈ ਪਈ ਯਾਰ।
ਦਸ ਹਜ਼ਾਰ ਖਾ ਲਾ, ਭੁੱਖ
ਬਸ ਬਸ।
ਖਾ ਲਾ, ਮੈਨੂੰ ਪਤਾ ਤੈਨੂੰ ਨਹੀਂ ਤਾਂ ਉਹਦੇ ਚ ਖਾ ਲਾ।
My favourite ਚੱਕ ਲਾ ਬਈ, ਮੁੰਡੇ ਦਾ ਖਾਂਦਾ ਨਹੀਂ, ਤੂੰ ਹੀ ਖਾ ਲਾ।
ਉਹ ਚੀਜ਼ ਨਹੀਂ ਦਿੰਦੇ ਤੈਨੂੰ, ਆਪਾਂ ਖਾ ਜਾਂਗੇ।
ਸਾਨੂੰ ਖਾਣ ਨੂੰ ਤਾਂ ਕੇਕ ਮਿਲਿਆ ਨਾ ਸਾਡੀ।
ਉਂਗਲ ਦੇ ਕੋਲ ਆ ਇਹਦੇ ਚ ਆ ਚੀਜ਼ੀ ਚੀਜ਼ੀ ਚੱਕ ਚੀਜ਼ੀ ਚੀਜ਼ੀ ਖਾ ਲੈ ਚੀਜ਼ੀ। ਉਂਗਲ ਇੱਕ ਉਂਗਲ ਇੱਕ ਉਂਗਲ।
ਓਏ ਆ ਕੀ ਆ?
ਕੋਈ ਨਾ।
ਥੋੜਾ।
ਇਹ ਨਹੀਂ ਟਲਦੀ, ਇਹ ਨਹੀਂ ਟਲਦੀ, ਇਹ ਬੜੀ ਭੈੜੀ ਚੀਜ਼ ਹੈ। ਵੇਖਿਆ ਫਿਰ ਲਾ ਗਈ ਦਾ ਹੌਲੀ ਕਿਤੇ ਨੇ ਕੈਮਰੇ ਤੋਂ ਉਹਲੇ ਹੋ ਗਏ, ਥੱਲੋਂ ਦੀ ਪਾ ਕੇ ਹੱਥ ਚੱਕ ਲਿਆ ਸਭ ਤੋਂ ਵੱਡਾ ਪੀਸ। ਵੈਸੇ ਵੈਸੇ ਇਹ ਨਹੀਂ ਛੱਡਦੀ, ਇਹ ਤਾਂ ਬੱਕਰੀ ਭੁੱਖੀ ਮਰੀ ਪਈ ਸੀ, ਕਹਿੰਦੀ ਕਦੋਂ ਮੇਰੇ ਮੂੰਹ 'ਚ ਪਵੇ ਕੇਕ। ਲੈ ਦੱਸ ਲੈ ਗਈ ਨਾ ਚੱਕ ਕੇ। ਬਸ ਮੈਂ ਨਾ ਬਸ ਬਾਕੀ ਦਾ ਕੰਮ ਤੇਰੇ ਠੀਕ ਆ, ਪਰ ਤੇਰੇ ਤੁਹਾਡੇ ਨਾਲ ਆਹ ਕੰਮ ਨਹੀਂ ਮੈਨੂੰ ਚੰਗੇ ਲੱਗੇ। ਕੀ ਤੁਸੀਂ ਕਮਲ ਮਾਰੀ ਜਾਂਦੇ ਹੈ ਨਾ, ਕੋਈ ਮਾੜਾ ਮੋਟਾ ਕੋਈ ਸਿਸਟਮ ਹੁੰਦਾ ਮਾੜਾ ਮੋਟਾ ਕੋਈ। ਊਂ ਕਹਿੰਦੇ ਅਸੀਂ ਸੈਲੀਬ੍ਰਿਟੀ ਬੰਦੇ ਆ, ਸੈਲੀਬ੍ਰਿਟੀ ਟੱਟੂ ਦੇ ਆ ਤੁਸੀਂ। ਦੱਸ ਕਿਹੜੇ ਸੈਲੀਬ੍ਰਿਟੀ ਤੁਸੀਂ, ਦੱਸ ਕਮਾਲ ਹੋਈ ਪਈ ਹੈ ਤੁਹਾਡਾ।
ਕਾਲੋ, ਤੂੰ ਤਾਂ ਨਾ ਫਿਰ ਜਮਾਂ ਹੀ ਮੈਂ ਨਾ ਨਾ ਮਾੜਾ ਮੋਟਾ, ਮੈਂ ਤਾਂ ਸਿਆਣੀ ਹੋ ਗਈ, ਕਿਤੇ ਬਾਹਰ ਅੰਦਰ ਜਾਣ ਨਾਲ ਮਾੜਾ ਮੋਟਾ ਫਰਕ ਪੈ ਗਿਆ ਹੋਣਾ, ਪਰ ਮੈਂ ਤੈਨੂੰ ਹੁਣ ਵੇਖਿਆ, ਤੂੰ ਤਾਂ ਨਾ, ਤੂੰ ਤਾਂ ਉਸ ਤੋਂ ਵੀ ਜਮਾਂ ਕਹਾਣੀ ਖਤਮ ਹੋ ਗਈ, ਤੂੰ ਜਮਾਂ ਹੀ ਗਿਰ ਗਈ ਹੈ।
ਆਹ ਦੇਖੋ ਜੀ, ਟੁੱਟ ਪਈ। ਅਸੀਂ ਬਹਿ ਗਏ ਜੀ ਪਾਰਟੀਆਂ ਖਾਣ, ਆ ਜਾਓ ਫਰੈਂਡ ਖਾਣਾ।
ਉਹ ਕਾਲਾ ਲਫਾਫਾ ਪਿਆ, ਕਾਲਾ ਕੋਈ ਨਾ ਰੱਖ ਲੈ। ਓਏ, ਕਾਲਾ ਲਫਾਫਾ ਪਿਆ ਉੱਥੇ ਓਏ।
ਆ ਜਾਓ ਫਰੈਂਡਸ, ਆ ਜਾਓ, ਤੁਹਾਡੀਆਂ ਪਾਟੀਆਂ ਖਾ ਲਓ ਪਾਟੀਆਂ। ਅਸੀਂ ਖਾਣ ਬੈਠੇ ਹਾਂ ਪਾਟੀਆਂ। ਲੈ ਤੁਹਾਡੀਆਂ ਪੈਟੀਆਂ ਨਾ ਕੋਈ ਖਾਣ ਆਊਗਾ, ਬੰਦਾ ਭੁੱਖਾ ਮਰ ਜੂਗਾ। ਤੁਹਾਡੀਆਂ ਪੈਟੀਆਂ ਕਦੇ ਵੀ ਨਾ ਖਾਣ ਆਊਗਾ। ਤੁਹਾਡਾ ਫਰੈਂਡ ਕਿਹੜਾ ਆਊਗਾ ਮੈਨੂੰ ਪੈਟੀਆਂ ਖਾਣ, ਮੈਨੂੰ ਦੱਸੀ। ਤੁਹਾਡੇ ਫਰੈਂਡ ਤਾਂ ਪੈਟੀਆਂ ਵੇਖ ਵੇਖ ਕੇ, ਤੁਹਾਡੇ ਤੁਹਾਡੇ ਲੱਛਣ ਵੇਖ ਵੇਖ ਕੇ, ਤੁਹਾਡੀ ਵੀਡੀਓ ਵੇਖ ਵੇਖ ਕੇ ਉਲਟੀਆਂ ਕਰੀ ਜਾਂਦੇ। ਤੂੰ ਉਹਨੂੰ ਪਾਟੀਆਂ ਖਵਾਉਣ ਨੂੰ ਫਿਰਦੀਆਂ ਹੈ ਨਹੀਂ। ਹਾਂਜੀ ਬਾਈ, ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਬਾਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਅੱਗੇ ਸ਼ੇਅਰ। ਤੇ ਬਾਈ ਮਿਲਦੇ ਹਾਂ ਫਿਰ ਕੱਲ ਨੂੰ ਇੱਕ ਘੈਂਟ ਜੀ ਵੀਡੀਓ ਲੈ ਕੇ।